Firozpur 'ਚ ਹੋਏ R S S leader ਦੇ ਕਤਲ ਮਾਮਲੇ ਨੂੰ ਲੈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। Naveen Arora, ਜਿਸ ਦਾ ਕਤਲ ਹੋਇਆ ਸੀ, ਉਸ ਦੀ ਜ਼ਿੰਮੇਵਾਰੀ ਹੁਣ ਖਾਲਿਸਤਾਨ ਸੰਗਠਨ ਸ਼ੇਰੇ ਪੰਜਾਬ ਬ੍ਰਿਗੇਡ ਨੇ ਇਸ ਦੀ ਜ਼ਿੰਮੇਵਾਰੀ ਲੈ ਲਈ ਹੈ। ਇਸ ਸੰਗਠਨ ਦੀ ਇੱਕ ਪੋਸਟ ਸਾਹਮਣੇ ਆਈ ਹੈ, ਜਿਸ 'ਚ ਉਹਨਾਂ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ ਤੇ ਲਿਖਿਆ ਹੈ ਕਿ ਪੰਜਾਬ ਅੰਦਰ ਸਿੱਖਾਂ ਨੂੰ ਹਿੰਦੂਵਾਦੀ R S S ਦੇ ਮੈਂਬਰ ਨੂੰ ਸੋਧਿਆ ਗਿਆ ਹੈ ਤੇ ਇਸ ਜੰਗ ਨੂੰ ਹਰ ਹਾਲ 'ਚ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਾਲਿਸਤਾਨ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਯੋਗਦਾਨ ਪਾਉਣ ਲਈ ਸ਼ੇਰੇ ਪੰਜਾਬ ਬ੍ਰਿਗੇਡ ਦੀ ਸਥਾਪਨਾ ਦਾ ਐਲਾਨ ਕਰਦੇ ਹਾਂ। ਅਸੀਂ ਪ੍ਰਣ ਕਰਦੇ ਹਾਂ ਕਿ ਹਿੰਦੁਸਤਾਨ ਦੇ ਪੰਜਾਬ ਉੱਤੇ ਜ਼ਬਰੀ ਕਬਜ਼ੇ ਖਿਲਾਫ ਚੱਲ ਰਹੇ ਧਰਮ ਯੁੱਧ ਵਿੱਚ ਅਸੀਂ ਫੈਸਲਾਕੁਨ ਨਿਸ਼ਾਨੇ ਭਾਵ ਖਾਲਿਸਤਾਨ ਦੀ ਸਥਾਪਨਾ ਤੱਕ ਇਸ ਜੰਗ ਨੂੰ ਹਰ ਹੀਲੇ ਚੱਲਦੇ ਰੱਖਾਂਗੇ। ਇਸ ਨਿਸ਼ਾਨੇ ਮੁੱਖ ਰੱਖਦਿਆਂ ਸਾਡੀ ਇਸ ਜੰਗ ਵਿੱਚ ਹਿੰਦੂ ਸਰਕਾਰ ਦਾ ਮੋਹਰਾ ਬਣ ਕੇ ਪੰਜਾਬ ਅੰਦਰ ਸਿੱਖ ਨੂੰ ਹਿੰਦੂਤਵ ਅੰਦਰ ਰਲਗੱਡ ਕਰਨ ਵਾਲੇ ਹਿੰਦੂਵਾਦੀ ਗਰੋਹ R S S ਦੇ ਆਗੂ ਬਲਦੇਵ ਰਾਜ ਅਰੋੜਾ ਦੇ ਮੁੰਡੇ Naveen Arora, ਜੋ ਕਿ ਖੁਦ ਵੀ R S S ਦਾ ਮੈਂਬਰ ਸੀ, ਉਸ ਨੂੰ ਅੱਜ ਫਿਰੋਜ਼ਪੁਰ ਦੇ ਮੋਚੀ ਬਾਜ਼ਾਰ ਖੇਤਰ ਵਿੱਚ ਸੋਧਿਆ ਗਿਆ। ਇਹ ਬਲਦੇਵ ਰਾਜ ਦਾ ਪੂਰਾ ਪਰਿਵਾਰ R S S ਨਾਲ ਜੁੜਿਆ ਹੋਇਆ ਹੈ। ਇਹ ਲੰਮੇ ਸਮੇਂ ਤੋਂ ਪੰਜਾਬ ਅਤੇ ਸਿੱਖ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਰਿਹਾ। ਇਹ ਦੁਸ਼ਟ ਨੇ ਜੂਨ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਤੇ ਭਾਰਤੀ ਫੌਜ ਦੇ ਹਮਲੇ ਤੋਂ ਬਾਅਦ ਪੰਜਾਬ ਅੰਦਰ ਸਿੱਖਾਂ ਨੂੰ ਚਿੜਾਉਣ ਲਈ ਖੁਸ਼ੀਆਂ ਮਨਾਉਣ ਵਾਲੇ ਹਿੰਦੂ ਜਨੂੰਨੀ ਟੋਲੇ ਵਿੱਚ ਸ਼ਾਮਲ ਸੀ। ਸਿੱਖਾਂ ਦੇ ਨਿਰਦੋਸ਼ ਬੱਚਿਆਂ ਦੀ ਮੌਤ ਤੇ ਖੁਸ਼ੀ ਮਨਾਉਣ ਵਾਲੇ ਨੂੰ ਅੱਜ ਅਸੀਂ ਜਿਉਂਦੇ ਜੀ ਉਸਦੇ ਕੀਤੇ ਕਰਮਾਂ ਦਾ ਫਲ ਦੇ ਦਿੱਤਾ ਹੈ। ਅਸੀਂ ਸਭ ਨੂੰ ਸਪਸ਼ਟ ਕਰਦੇ ਹਾਂ ਕਿ ਜਿਹੜਾ ਵੀ ਲੋਕ ਪੰਜਾਬ ਵਿੱਚ ਰਹਿ ਕੇ ਸਿੱਖ ਕੌਮ ਅਤੇ ਸਾਡੀ ਧਰਤੀ ਨਾਲ ਗੱਦਾਰੀ ਕਰੇਗਾ, ਦਿੱਲੀ ਦੇ ਦਲਾਲ ਬਣ ਰਹੇ ਨੇ, ਉਹਨਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਵੇਗਾ। R S S, Shiv Sena, police, military ਅਤੇ ਹਿੰਦੂ ਸਰਕਾਰ ਦੇ ਏਜੰਟਾਂ ਤੇ ਸਾਡੇ ਹਮਲੇ ਹੁੰਦੇ ਰਹਿਣਗੇ। ਦੱਸ ਦਈਏ ਕਿ R S S ਦੇ ਇੱਕ ਵਰਕਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਤੇ ਬੁੱਧਵਾੜਾ ਨੇੜੇ Naveen Arora ਨਾਮ ਦੇ ਵਿਅਕਤੀ ਘਰ ਜਾ ਰਿਹਾ ਤੇ ਜਾਂਦੇ ਸਮੇਂ ਹੀ ਦੋ ਅਣਪਛਾਤੇ ਹਮਲਾਵਰਾਂ ਨੇ ਲੋਕਾਂ ਨੇ ਉਸ ਦੀ ਗੋਲੀ ਮਾਰ ਦਿੱਤੀ। ਜਾਣਕਾਰੀ ਮੁਤਾਬਕ ਨਵੀਨ ਦੇ ਪਿਤਾ ਵੀ ਸੰਘ ਨਾਲ ਜੁੜੇ ਹੋਏ ਹਨ। ਪੁਲਿਸ ਹੁਣ ਹਮਲਾਵਰਾਂ ਬਾਰੇ ਸੁਰਾਗ ਲੱਭਣ ਲਈ ਸੀ ਸੀ ਟੀ ਵੀ ਫੁਟੇਜ ਇਕੱਠੇ ਕਰ ਰਹੀ ਹੈ। ਹਮਲਾਵਰਾਂ ਨੂੰ ਫੜਨ ਲਈ ਵੱਖਰੀਆਂ ਟੀਮਾਂ ਵੀ ਬਣਾਈਆਂ ਗਈਆਂ ਨੇ। ਦੱਸ ਦਈਏ ਕਿ ਨਵੀਨ ਦੇ ਦੋ ਛੋਟੇ ਬੱਚੇ ਵੀ ਨੇ। ਪਰਿਵਾਰ ਨੇ ਹਮਲਾਵਰਾਂ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਵੀ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਕਿੰਨੇ ਟਾਈਮ ਤੱਕ ਪੁਲਿਸ ਹਮਲਾਵਰਾਂ ਨੂੰ ਫੜਦੀ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਕਿ ਖਾਲਿਸਤਾਨੀ ਸੰਗਠਨ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ।